ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਹੋ ਗਈ ਆ, ਛੇ ਸਾਢੇ ਛੇ ਦਾ ਟਾਈਮ ਤਾਂ ਵੈਸੇ ਹੋ ਚੁੱਕਿਆ ਹੈਗਾ ਤੇ ਅੱਜ ਬਾਡੀ ਨੂੰ ਬੜੀ ਵੀਕਨੈਸ ਲੱਗ ਰਹੀ ਹੈਗੀ। ਕੀ ਕਰੀਏ, ਬਿਮਾਰੀਆਂ ਹੀ ਨਹੀਂ ਲੋਟ ਆਉਂਦੀਆਂ ਹੈਗੀਆਂ। ਚਲੋ ਇਹ ਸਭ ਤਾਂ ਚੱਲਦਾ ਹੀ ਰਹਿਣਾ ਹੈ ਨਾ। ਤੇ ਮੈਂ ਤੁਹਾਨੂੰ ਦਿਖਾਉਣੀ ਆ ਅੱਜ ਇੱਕ ਗੁੱਡ ਨਿਊਜ਼ ਜਿਹੜੀ ਕਿ ਰਾਤ ਸਾਨੂੰ ਮਿਲੀ ਆ। ਤਿੰਨ ਗੁੱਡ ਨਿਊਜ਼ਾਂ ਨੇ ਐਕਚੁਅਲੀ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਇਹ ਨੇ ਉਹ ਤਿੰਨ ਗੁੱਡ ਨਿਊਜ਼ਾਂ। ਜਿਹੜੀ ਆਪਣੀ ਆਲੀਆ ਡੋਗੀ ਸੀਗੀ ਨਾ, ਉਹਦੇ ਬੱਚੇ ਹੋਏ ਨੇ ਰਾਤ ਤਿੰਨ। ਬੜੇ ਕਿਊਟ ਨੇਗੇ, ਦੇਖੋ ਕਿੰਨੇ ਛੋਟੇ ਛੋਟੇ ਆ ਚੂਹੇ ਜੇ, ਬੜੇ ਸੋਹਣੇ ਹੈਗੇ। ਬਾਬਾ ਜੀ ਮਿਹਰ ਰੱਖਣ ਸਾਡੇ ਬੱਚਿਆਂ ਤੇ, ਬੜੇ ਕਿਊਟ ਨੇ। ਵਧਾਈਆਂ ਦਿਓ ਜੀ ਸਾਰੇ ਜਾਣੇ। ਤੇ ਇੱਧਰ ਆਹ ਇਹਨਾਂ ਦੀ ਰਾਖੀ ਤੇ ਬੈਠੀ ਆ ਇਹ ਬੜੀ, ਇਹਨੂੰ ਐ ਹੋਇਆ ਪਿਆ ਵੀ ਮੈਂ ਚੱਕਾਂ ਜਾਂ ਵੀ ਹਨਾ ਮੈਂ ਦੇਖਾਂ ਇਹਨਾਂ ਨੂੰ। ਬੜੀ ਸ਼ਰਾਰਤੀ ਆ ਇਹ।
ਹਾਂਜੀ, ਤੇ ਇੱਥੇ ਹੋ ਗਏ ਸੀਗੇ ਮੇਰੇ ਡੇਲੀ ਦੇ ਜਿਹੜੇ ਰੂਟੀਨ ਦੇ ਕੰਮ ਹੁੰਦੇ ਨੇ, ਉਹ ਸ਼ੁਰੂ ਹੋ ਗਏ ਸੀਗੇ। ਮੈਂ ਕਿਹਾ ਚਲੋ ਹੌਲੀ ਹੌਲੀ ਕਰਨਾ ਹੀ ਆ। ਪਤਾ ਕੀ ਆ, ਸਾਡਾ ਡੋਗੀ ਆ ਜਿਹੜਾ ਚਾਰਲੀ, ਉਹ ਬਿਮਾਰ ਹੈਗਾ ਬਹੁਤ ਜ਼ਿਆਦਾ, ਮਤਲਬ ਉਹ ਔਖਾ ਜਿਹਾ ਵਿਚਾਰਾ। ਤਾਂ ਕਰਕੇ ਮੰਮੀ ਤਾਂ ਸੁਬਾਹ ਸੁਬਾਹ ਡਾਕਟਰ ਦੇ ਚਲੇ ਜਾਂਦੇ ਨੇ ਉਹਦੇ ਡਰਿਪ ਵਗੈਰਾ ਲਗਾਉਣ। ਅਤੇ ਫਿਰ ਐਂ ਹੁੰਦਾ ਸਵੇਰੇ ਹੀ ਡਾਕਟਰ ਮਿਲਦੇ ਆ, ਉਸ ਤੋਂ ਬਾਅਦ ਡਾਕਟਰ ਡਿਊਟੀ 'ਤੇ ਚਲੇ ਜਾਂਦੇ ਨੇ, ਡਾਕਟਰ ਮਿਲਦੇ ਨਹੀਂ ਹੈਗੇ। ਅਤੇ ਚਲੋ ਮੈਨੂੰ ਵੀ ਐਂ ਹੁੰਦਾ ਗਾ ਵੀ ਅਤੇ ਚਲੋ ਜਿੰਨਾ ਚਿਰ ਵੀ ਮੰਮੀ ਨਹੀਂ ਆਉਂਦੇ ਹੈਗੇ ਅਤੇ ਹੁਨਰ ਵੀ ਸੁੱਤਾ ਪਿਆ, ਉਨਾ ਚਿਰ ਮੈਂ ਹੈ ਨਾ ਕੰਮ ਕਰ ਲਵਾਂ। ਬਸ ਮੈਨੂੰ ਇਹ ਸੁਬਾਹ ਦੇ ਟਾਈਮ ਦਾ ਨਾ ਇੱਕ ਲਾਹਾ ਹੀ ਹੁੰਦਾ ਗਾ ਵੀ ਸਵੇਰੇ ਸਵੇਰੇ ਜਿੰਨਾ ਚਿਰ ਹੁਨਰ ਨਹੀਂ ਉੱਠਦਾ ਹੈਗਾ, ਉਨਾ ਚਿਰ ਜਿਹੜਾ ਮੇਰੇ ਕੰਮ ਨੇਗੇ ਮੈਂ ਉਹ ਕਰ ਦੇਵਾਂ। ਸਭ ਤੋਂ ਪਹਿਲਾਂ ਤਾਂ ਮੈਂ ਕਿਚਨ ਹੀ, ਡੇਲੀ ਦਾ ਮੇਰਾ ਇਹੀ ਰੂਟੀਨ ਆ, ਡੇਲੀ ਡੇਲੀ ਹੈ ਨਾ ਕੀ ਦਿਖਾਇਆ ਜਾਵੇ। ਅਤੇ ਡੇਲੀ ਡੇਲੀ ਬਸ ਮੇਰਾ ਇਹੀ ਰੂਟੀਨ ਹੁੰਦਾ ਵੀ ਮੈਨੇ ਕਿਚਨ ਕਲੀਨ ਕਰਨਾ ਸਭ ਤੋਂ ਪਹਿਲਾਂ, ਕਿਚਨ, ਗੈਸ 'ਤੇ ਆਟਾ ਵਗੈਰਾ ਗੁੰਨਣਾ ਅਤੇ ਫਿਰ ਡੈਡੀ ਨੇ ਕੰਮ 'ਤੇ ਜਾਣਾ ਹੁੰਦਾ, ਉਹਨਾਂ ਦੇ ਲਈ ਪਰੌਂਠੇ ਬਣਾਉਣੇ ਹੈਗੇ। ਬਸ ਇਹੀ ਜਿਹੜਾ ਮੇਰਾ ਮੇਨ ਹੁੰਦਾ ਸਵੇਰੇ ਉੱਠਣ ਸਾਰ ਦੇ ਇਹੀ ਮੇਰੇ ਕੰਮ ਕੀਤੇ ਜੇ ਹੁੰਦੇ ਨੇਗੇ। ਅਤੇ ਸਾਰਾ ਸਮਾਨ ਵਗੈਰਾ ਸਾਈਡ 'ਤੇ ਕਰਕੇ ਸਾਰਾ ਮੈਨੇ ਸੈਲਫ ਵਗੈਰਾ ਵੀ ਫਿਰ ਕਲੀਨ ਕਰਨੀ ਹੁੰਦੀ ਆ। ਸਾਰਾ ਮੈਂ ਇਹੀ ਕੰਮ ਕਰਦੀ ਹਾਂ ਵੀ ਇੱਕ ਵਾਰ ਇਹ ਸਫਾਈ ਹੋ ਜਾਵੇ, ਫਿਰ ਉਸ ਤੋਂ ਬਾਅਦ ਠੀਕ ਰਹਿੰਦਾ ਹੈ ਨਾ। ਉਸ ਤੋਂ ਬਾਅਦ ਚਲੋ ਥੋੜ੍ਹਾ ਬਹੁਤ ਜਿਹੜਾ ਨਾਲ ਦੀ ਨਾਲ ਹੁੰਦਾ, ਉਹ ਤਾਂ ਬੰਦਾ ਨਾਲ ਦੀ ਨਾਲ ਕਰੀ ਜਾਂਦਾ ਰਹਿੰਦਾ ਹੈਗਾ। ਅਤੇ ਬਸ ਇਹੀ ਰੂਟੀਨ ਹੈਗੀ ਮੇਰੀ। ਅਤੇ ਹੁਨਰ ਵੀ ਵਧੀਆ ਛੇ ਸੱਤ ਵਜੇ ਤੱਕ ਸੁੱਤਾ ਪਿਆ ਰਹਿੰਦਾ ਹੈਗਾ। ਅਤੇ ਮੈਨੂੰ ਇਹੀ ਹੁੰਦਾ ਵੀ ਜਿੰਨਾ ਚਿਰ ਉਹ ਪਿਆ ਗਾ ਤਾਂ ਚਲੋ ਠੀਕ ਹੈ, ਆਪਦੇ ਕੰਮ ਨਿਬੇੜੋ, ਜਿੰਨੇ ਹੁੰਦੇ ਆ ਉਨੇ ਸਹੀ ਹੈ ਨਾ। ਕੰਮ ਤਾਂ ਕਰਨੇ ਹੀ ਆ ਨਾ, ਕਹਿੰਦੇ ਹੁੰਦੇ ਆ ਕੰਮ ਤਾਂ ਜਿਹੜੇ ਕਹਿੰਦੇ ਹੁੰਦੇ ਆ ਬੰਦੇ ਦੇ ਭਾਗ ਹੁੰਦੇ ਆ। ਅਤੇ ਇਹ ਗੱਲ ਮੈਨੂੰ ਮੇਰੇ ਮੰਮਾ ਮਤਲਬ ਕਿ ਕਹਿੰਦੇ ਹੁੰਦੇ ਨੇ, ਜਾਂ ਕਹਿ ਦਿਓ ਮੇਰੀ ਮੰਮਾ ਨੇ ਮੈਨੂੰ ਸਿਖਾਈ ਹੈ ਵੀ ਕੰਮ ਦਾ, ਕਿਸੇ ਵੀ ਕੰਮ ਨੂੰ ਕਰਨ ਦਾ ਨਾ ਬੁਰਾ ਨਹੀਂ ਮਨਾਈਦਾ ਹੁੰਦਾ ਵੀ ਮੈਨੂੰ ਇਹ ਕੰਮ ਕਰਨਾ ਪੈ ਰਿਹਾ ਜਾਂ ਐ ਵੀ ਜਿਹੜੇ ਕੰਮ ਹੁੰਦੇ ਨੇ ਨਾ, ਉਹ ਤਾਂ ਬੰਦੇ ਦੇ ਭਾਗ ਹੁੰਦੇ ਨੇਗੇ। ਠੀਕ ਹੈ, ਹੁਣ ਮੈਨੂੰ ਮਤਲਬ ਕਿ ਪਹਿਲਾਂ ਮਹੀਨੇ ਪਹਿਲਾਂ ਮੈਂ ਬਿਮਾਰ ਹੋਈ, ਹੁਣ ਮੈਂ ਦੁਬਾਰੇ ਬਿਮਾਰ ਹੋਈ ਅਤੇ ਮੈਨੂੰ ਉਹ ਬਿਮਾਰੀ ਦੇ ਉਹ ਚਾਰ ਪੰਜ ਜਿਹੜੇ ਦਿਨ ਨੇ ਮੈਂ ਵਿਹਲੀ ਬਹਿ ਕੇ ਕੱਢਣੇ ਜਾਂ ਬੈੱਡ 'ਤੇ ਪੈ ਕੇ ਕੱਢਣੇ, ਉਹ ਮੈਨੂੰ ਬਹੁਤ ਜ਼ਿਆਦਾ ਮੁਸ਼ਕਿਲ ਲੱਗਣ ਲੱਗ ਜਾਂਦੇ ਆ।
ਇਸ ਲਈ।
Because ਮੈਨੂੰ ਨਾ ਸੀਰੀਅਸਲੀ ਮੈਨੂੰ ਅੰਦਰੋਂ ਕੰਮ ਕਰਨਾ ਚੰਗਾ ਲੱਗਦਾ ਗਾ। ਇੱਕ ਮੈਨੂੰ ਬਸ ਵੀਕਨੈਸ ਬਹੁਤ ਜ਼ਿਆਦਾ ਹੋਣ ਲੱਗ ਗਈ ਅਤੇ ਕੁਛ ਬਿਮਾਰ ਕਰਕੇ ਲਾ ਲਓ ਹੈ ਨਾ, ਕੁਛ ਐਂ ਹੁੰਦਾ ਵੀ ਬਿਮਾਰੀ ਦੇ ਦਿਨਾਂ 'ਚ ਆਪਣੇ ਤੋਂ ਕੁਛ ਖਾਧਾ ਪੀਤਾ ਨਹੀਂ ਜਾਂਦਾ ਅਤੇ ਦਵਾਈਆਂ ਵਗੈਰਾ ਇੰਜੈਕਸ਼ਨ ਵਗੈਰਾ ਲੱਗ ਜਾਂਦੇ ਨੇਗੇ, ਬਸ ਉਹਨਾਂ ਕਰਕੇ ਬੋਡੀ ਨੂੰ ਬਹੁਤ ਔਖਾ ਲੱਗਣ ਲੱਗ ਜਾਂਦਾ। ਹੋਰ ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਇੱਕ ਮੈਨੂੰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਪਤਾ ਨਹੀਂ ਕਿਉਂ ਇਹ ਪਹਿਲੀ ਵਾਰ ਹੋਇਆ ਮੇਰੇ ਨਾਲ, ਕਦੇ ਮੇਰੇ ਨਾਲ ਇੱਦਾਂ ਹੋਇਆ ਨਹੀਂ, ਮੈਨੂੰ ਨਾ ਨੀਂਦ ਬਹੁਤ ਜ਼ਿਆਦਾ ਆਉਣ ਲੱਗ ਗਈ, ਮੇਰਾ ਸਿਰ ਬਹੁਤ ਭਾਰੀ ਭਾਰੀ ਰਹਿਣ ਲੱਗ ਗਿਆ।
ਮੈਨੂੰ ਮੈਂ ਸਵੇਰੇ ਉੱਠਦੀ ਹਾਂ, ਠੀਕ ਰਹਿੰਦਾ, ਹੌਲੀ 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 ਜਿਉਂ ਜਿਉਂ ਦਿਨ ਵੱਧਦਾ, ਜਿਵੇਂ ਦਸ ਗਿਆਰਾਂ ਵਜੇ ਮੈਨੂੰ ਬਹੁਤ ਭੈੜੀ ਵਾਲੀ ਜਿਹੜੀ ਨੀਂਦ ਆ ਨਾ ਮੇਰੀਆਂ ਅੱਖਾਂ 'ਚ ਆ ਜਾਂਦੀ ਹੈ, ਮੇਰਾ ਸਿਰ ਭਾਰੀ ਹੋ ਜਾਂਦਾ। ਨੀਂਦ ਮੈਨੂੰ ਰੋਕਣੀ ਬਹੁਤ ਮੁਸ਼ਕਿਲ ਹੋਣ ਲੱਗ ਗਈ ਵੀ ਪਤਾ ਨਹੀਂ ਮੇਰੇ ਨਾਲ ਇਹ ਚੀਜ਼ ਕਿਉਂ ਹੋਣ ਲੱਗ ਗਈ, ਦਵਾਈਆਂ ਕਰਕੇ, ਇੰਜੈਕਸ਼ਨ ਕਰਕੇ, ਪਰ ਮੈਨੂੰ ਬਹੁਤ ਦਿੱਕਤ ਆਉਂਦੀ ਹੈ ਇਹਨਾਂ ਸਭ ਚੀਜ਼ਾਂ ਕਰਕੇ। ਅਤੇ ਬਸ ਨਹੀਂ, ਮੈਨੂੰ ਹੋਰ ਕੋਈ ਦਿੱਕਤ ਨਹੀਂ ਹੈਗੀ। ਮੈਨੂੰ ਐਂ ਹੁੰਦਾ ਵੀ ਜਿੰਨਾ ਕੰਮ ਮੇਰੇ ਤੋਂ ਹੋਵੇ ਉਨਾ ਚੰਗਾ, ਜਿੰਨਾ ਮੇਰੇ ਤੋਂ ਹੋਵੇ ਉਨਾ ਚੰਗਾ। ਬਸ ਇਹਦੇ ਬੋਤਲਾਂ ਵਗੈਰਾ ਸੀਗੀਆਂ, ਕਿਉਂਕਿ ਹੁਣ ਠੰਡੇ ਪਾਣੀ ਦੀ ਲੋੜ ਪੈਂਦੀ ਹੈਗੀ ਅਤੇ ਇਹ ਤਾਂ ਇਹ ਤਾਂ ਬਹੁਤ ਜ਼ਿਆਦਾ ਠੰਡਾ ਪਾਣੀ ਪੀਂਦਾ, ਤਾਂ ਕਰਕੇ ਬੋਤਲਾਂ ਵਗੈਰਾ ਹੁਣ ਭਰ ਕੇ ਅਸੀਂ ਰੱਖਣ ਲੱਗ ਗਏ, ਆਲਮੋਸਟ ਸਭ ਹੀ ਰੱਖਣ ਲੱਗ ਗਏ ਹੋਣਗੇ। ਅਤੇ ਫਿਰ ਬਸ ਮੈਂ ਕਿਚਨ ਦੀ ਕਲੀਨਿੰਗ ਕਰਕੇ ਮੈਂ ਕਿਹਾ ਚਲੋ ਆਟਾ ਵੀ ਨਾਲ ਦੀ ਨਾਲ ਗੁੰਨ ਹੀ ਦਈਏ, ਹੈ ਨਾ, ਆਟਾ ਵਗੈਰਾ, ਕਿਉਂਕਿ ਮੈਂ ਗੁੰਨ ਕੇ ਰੱਖ ਦਿੰਦੀ ਹੁੰਦੀ ਹੈਗੀ ਅਤੇ ਉਹ ਅੱਧਾ ਘੰਟਾ ਪੌਣਾ ਘੰਟਾ ਸੈੱਟ ਹੋ ਜਾਂਦਾ ਅਤੇ ਫਿਰ ਮੈਂ ਮੁੱਕੀ ਚੰਗੀ ਤਰ੍ਹਾਂ ਦਿੰਦੀ ਹੁੰਦੀ ਹਾਂ। ਮੇਰੀ ਇਹ ਹੈਬਿਟ ਆ ਵੀ ਮੈਂ ਮਤਲਬ ਥੋੜ੍ਹਾ ਗੁੰਨ ਕੇ ਰੱਖ ਦਿੰਦੀ ਹੁੰਦੀ ਹਾਂ, ਇਕੱਠਾ ਕੰਮ ਜਿਹਾ ਨਹੀਂ ਨਿਬੇੜਦੀ। ਮੈਂ ਸੈੱਟ ਹੋਣ ਦੇ ਲਈ ਆਟੇ ਨੂੰ ਕੁਛ ਟਾਈਮ ਲਈ ਰੱਖ ਦਿੰਦੀ ਹੁੰਦੀ ਹਾਂ, ਫਿਰ ਵਧੀਆ ਸੈੱਟ ਹੋ ਜਾਂਦਾ, ਮੁਲਾਇਮ ਹੋ ਜਾਂਦਾ ਗਾ ਆਟਾ। ਬਸ ਇੱਥੇ ਬਸ ਛੇਤੀ ਛੇਤੀ ਮੈਂ ਆਟਾ ਗੁੰਨਣਾ ਸੀ। ਇੱਕ ਸਾਡੀ ਡੋਗੀ ਆ ਜਿਹੜੀ, ਉਹਦੇ ਬੱਚੇ ਹੋਏ ਨੇ, ਤਾਂ ਕਰਕੇ ਥੋੜ੍ਹਾ ਜਿਹਾ ਉਹਦਾ ਵੀ ਵਿੱਚ ਦੀ ਧਿਆਨ ਰੱਖਣਾ ਪੈ ਰਿਹਾ ਹੈਗਾ। ਕਹਿੰਦੇ ਸਾਡੇ ਘਰੇ ਵਧਾਈਆਂ ਆਈਆਂ ਨੇ, ਲੋਹੜੀਆਂ ਆਈਆਂ ਨੇਗੀਆਂ, ਉਹਨੇ ਕਤੂਰੇ ਦਿੱਤੇ ਨੇਗੇ ਅਤੇ ਬਸ ਵੀ ਐਂ ਸੀਗਾ ਵੀ ਉੱਧਰ ਵੀ ਧਿਆਨ ਦੇਣਾ। ਅਤੇ ਫਿਰ ਮੈਂ ਨਾ ਗਲੂ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਗਲੂਕੋਨ ਡੀ ਪਾ ਕੇ ਪੀਤਾ ਐਨਰਜੀ ਦੇ ਲਈ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀਗੀ ਇਹ ਵਾਲੇ ਬੈੱਡ ਦੀ ਜਿਹੜੀ ਚੱਕ ਧਰ ਜੀ ਕਰਨ, ਇਹ ਵੀ ਜ਼ਰੂਰੀ ਆ, ਹੈ ਨਾ, ਸਾਰੇ ਕੰਮ ਹੀ ਜ਼ਰੂਰੀ ਹੁੰਦੇ ਨੇਗੇ। ਮੈਨੂੰ ਐਂ ਸੀਗਾ ਵੀ ਚਲੋ ਹੌਲੀ ਹੌਲੀ ਕਰਕੇ ਮੈਂ ਜਿੰਨਾ ਮੇਰੇ ਤੋਂ ਹੁੰਦਾ ਉਨਾ ਮੈਂ ਨਿਬੇੜੀ ਜਾਵਾਂ। ਅਤੇ ਬਸ ਇਹੀ ਜਿਹੜੇ ਰੂਟੀਨ ਦੇ ਜਿਹੜੇ ਕੰਮ ਨੇਗੇ, ਇਹੀ ਥੋੜ੍ਹੇ ਥੋੜ੍ਹੇ ਕਰਕੇ ਨਾ ਵੱਧ ਜਾਂਦੇ ਨੇਗੇ, ਉਹ ਇੰਨਾ ਨਹੀਂ ਹੁੰਦੇ, ਬਸ ਥੋੜ੍ਹੇ ਥੋੜ੍ਹੇ ਕਰ ਕਰਨ ਦੇ ਨਾਲ ਹੀ ਮਤਲਬ ਕਿ ਨਿਬੜੀ ਜਾਂਦੇ ਰਹਿੰਦੇ ਨੇਗੇ। ਅਤੇ ਬਸ ਇੱਥੇ ਮੈਂ ਇਹ ਕੰਮ ਵਗੈਰਾ ਕਰ ਰਹੀ ਸੀਗੀ ਅਤੇ ਮੈਨੂੰ ਥਕਾਵਟ ਵੀ ਬਹੁਤ ਜ਼ਿਆਦਾ, ਵੀਕਨੈਸ ਆ ਜਿਹੜੀ ਲੱਗ ਰਹੀ ਸੀ, ਇਸ ਕਰਕੇ ਮੈਂ ਥੋੜ੍ਹਾ ਟਾਈਮ ਇੱਥੇ ਬੈਠ ਗਈ। ਸਮਝ ਨਹੀਂ ਲੱਗਦਾ ਸੀਗਾ ਵੀ ਅੱਜ ਬੋਡੀ ਨੂੰ ਹੋ ਕੀ ਰਿਹਾ ਗਾ, ਵੀ ਇੰਨਾ ਕਦੇ ਦਿੱਕਤ ਪਰੇਸ਼ਾਨੀ ਆਈ ਨਹੀਂ ਹੈਗੀ ਅਤੇ ਮੈਂ ਕਿਹਾ ਚਲੋ ਉੱਠਣਾ ਹੀ ਪੈਣਾ, ਹੈ ਨਾ। ਅਤੇ ਇੱਧਰ ਇਹ ਬੈਠੀ ਸੀਗੀ, ਮੇਰਾ ਬਹੁਤ ਮੋਹ ਲੈਂਦੀ ਹੈ, ਆਰਾਮ ਨਾਲ ਬੈਠੀ। ਅਤੇ ਫਿਰ ਇੱਥੇ ਮੈਂ ਨਾ ਕਮਰੇ ਵਗੈਰਾ ਦੀ ਸਫਾਈ ਕਰਨ ਲੱਗ ਗਈ ਸੀਗੀ ਅਤੇ ਇੱਥੇ ਮਤਲਬ ਚਾਦਰ ਵਗੈਰਾ ਤਾਂ ਮੈਂ ਚੇਂਜ ਕਰਤੀ ਸੀਗੀ ਅਤੇ ਬਸ ਜਿਹੜਾ ਐਂ ਕਲੀਨਿੰਗ ਹੁੰਦੀ ਆ ਉਹ ਕਰਦੀ ਸੀ। ਅਤੇ ਇੱਥੇ ਹੁਨਰ ਵੀ ਨਹਾ ਧੋ ਕੇ ਹੁਣ ਸੌਂ ਗਿਆ ਸੀਗਾ। ਹੁਣ ਇਹ ਤਿੰਨ ਚਾਰ ਘੰਟੇ ਵਧੀਆ ਰੈਸਟ ਕਰੂ ਅਤੇ ਉਸ ਤੋਂ ਬਾਅਦ ਦੁਪਹਿਰੇ ਇਹ ਤਿੰਨ ਕੁ ਵਜੇ ਉੱਠ ਖੜ੍ਹਿਆ ਸੀਗਾ ਅਤੇ ਲੱਗ ਗਿਆ ਸੀਗਾ ਆਪਦੀਆਂ ਸ਼ਰਾਰਤਾਂ ਕਰਨ। ਅਤੇ ਮੈਂ ਵੀ ਇਹਦੇ ਨਾਲ, ਅਤੇ ਜਦੋਂ ਇਹ ਸੌਂਦਾ ਹੁੰਦਾ ਤਾਂ ਮੈਂ ਵੀ ਇਹਦੇ ਨਾਲ ਸੌਂ ਹੀ ਜਾਂਦੀ ਹੁੰਦੀ ਹਾਂ, ਕਿਉਂਕਿ ਜਦੋਂ ਤੱਕ ਇਹਨੇ ਸੌਣਾ ਹੁੰਦਾ ਉਦੋਂ ਤੱਕ ਮੇਰੇ ਕੰਮ ਨਿਬੜ ਜਾਂਦੇ ਨੇਗੇ। ਅਤੇ ਇੱਧਰ ਜਿੰਮੀ ਬੈਠੀ ਸੀਗੀ ਅਤੇ ਮੈਂ ਅਤੇ ਮੰਮਾ ਬੈਠੇ ਸੀਗੇ ਇੱਧਰ ਸੋਫਿਆਂ 'ਤੇ। ਹਾਂਜੀ, ਅਤੇ ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ ਅਤੇ ਮੈਂ ਲੱਗ ਗਈ ਸੀ ਦਾਲ ਵਗੈਰਾ ਬਣਾਉਣ। ਅਤੇ ਇੱਧਰੋਂ ਮੈਂ ਲੈ ਕੇ ਆਈ ਸੀ ਪੀਪਾ ਚੱਕ ਕੇ, ਮਤਲਬ ਬਾਕਸ ਚੱਕ ਕੇ ਡੱਬਾ ਜਿਹਦੇ ਵਿੱਚ ਦਾਲਾਂ ਵਗੈਰਾ ਮੈਂ ਰੱਖੀਆਂ ਹੋਈਆਂ ਨੇਗੀਆਂ। ਅਤੇ ਅੱਜ ਮੈਂ ਮੂੰਗੀ ਮਸਰੀ ਦੀ ਦਾਲ ਹੀ ਬਣਾਉਂਗੀ। ਧੂਮੀ ਮੂੰਗੀ ਕਹਿ ਦਿੰਦੇ ਆ ਕਈ ਇਲਾਕਿਆਂ ਦੇ ਵਿੱਚ, ਕਈ ਧੂਮੀ ਮੂੰਗੀ ਜਾਂ ਮੂੰਗੀ ਮਸਰੀ ਕੁਛ ਵੀ ਕਹਿ ਦਿੰਦੇ ਹੈਗੇ। ਅਤੇ ਉਹ ਬਣਾਉਣੀ ਆ ਮੈਂ ਅੱਜ। ਅਤੇ ਮੈਂ ਪਹਿਲਾਂ ਮਤਲਬ ਕਿ ਪਾਣੀ ਪਾ ਕੇ ਉਹਦੇ ਵਿੱਚ ਮਸਾਲੇ ਵਗੈਰਾ ਪਾ ਕੇ ਚੰਗੀ ਤਰ੍ਹਾਂ ਮੈਂ ਦਾਲ ਵਗੈਰਾ ਧੋ ਕੇ ਜਿਹੜੀ ਪਾ ਦਿੰਦੀ ਹੁੰਦੀ ਹੈਗੀ, ਅਤੇ ਜਿਹੜਾ ਤੜਕਾ ਹੁੰਦਾ ਉਹ ਮੈਂ ਬਾਅਦ 'ਚ ਲਗਾਉਂਦੀ ਹੁੰਦੀ ਹਾਂ। ਤੜਕਾ ਉੱਦਾਂ ਵੀ ਮੈਨੂੰ ਬਾਅਦ 'ਚ ਹੀ ਟੇਸਟੀ ਲੱਗਦਾ। ਅਤੇ ਇੱਕ ਰੀਜ਼ਨ ਹੋਰ ਆ ਵੀ ਜਿਹੜੀ ਜਿਹੜੀ ਬਿਨਾਂ ਤੜਕੇ ਵਾਲੀ ਦਾਲ ਮੈਂ ਹੁਨਰ ਦੇ ਲਈ ਕੱਢ ਦਿੰਦੀ ਹੁੰਦੀ ਹੈਗੀ, ਜਸਟ ਨਮਕ ਪਾਇਆ ਹੁੰਦਾ, ਹਲਦੀ ਪਾਈ ਹੁੰਦੀ ਆ, ਅਤੇ ਹੁਨਰ ਨਾ ਦਾਲਾਂ ਵਗੈਰਾ ਖਾ ਲੈਂਦਾ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਉਹਨੂੰ ਦੇਸੀ ਘੀ ਐਡ ਕਰਕੇ ਅਤੇ ਦਾਲ ਖਵਾ ਦਿੰਦੇ ਹੁੰਦੇ ਹਾਂ, ਬਹੁਤ ਚਾਅ ਨਾਲ ਖਾਂਦਾ ਹੁੰਦਾ। ਤਾਂ ਕਰਕੇ ਮੈਂ ਮਤਲਬ ਜਿਹੜਾ ਤੜਕਾ ਆ ਉਹ ਬਾਅਦ 'ਚ ਹੀ ਲਗਾਉਂਦੀ ਹੁੰਦੀ ਹਾਂ, ਅਤੇ ਉੱਦਾਂ ਵੀ ਤੜਕਾ ਜਿਹੜਾ ਬਾਅਦ 'ਚ ਹੀ ਜੇ ਲਗਾਈਏ ਨਾ ਤਾਂ ਜ਼ਿਆਦਾ ਟੇਸਟੀ ਲੱਗਦੀ ਹੈਗੀ ਜਿਹੜੀ ਦਾਲ ਬਣਦੀ ਹੈਗੀ। ਬਸ ਇਹ ਨੇ ਕਿ ਸਾਰੇ ਸ਼ਾਮ ਦੇ ਜਿਹੜੇ ਕੰਮ ਕਾਰ ਨੇਗੇ, ਜਿਹੜੇ ਹਰੇਕ ਹਾਊਸ ਵਾਈਫ ਨੂੰ ਹੀ ਹੁੰਦੇ ਹੈਗੇ, ਮੋਸਟਲੀ ਤਾਂ ਜ਼ਿਆਦਾਤਰ ਇਹੀ ਹੁੰਦੇ ਆ, ਹੈ ਨਾ, ਰੂਟੀਨ ਆ ਜਿਹੜੀ ਆਪਣੀ।
ਤੇ।
ਬਸ ਇੱਥੇ ਕੰਮ ਕਾਰ ਕਰਕੇ ਬਸ ਆਪਾਂ ਹੋ ਜਾਂਗੇ ਬਾਅਦ 'ਚ ਫਰੀ। ਅਤੇ ਇਹ ਸੀਗਾ ਜੀ ਅੱਜ ਦਾ ਮੇਰਾ ਦਿਨ। ਤੁਹਾਨੂੰ ਕਿੱਦਾਂ ਲੱਗਿਆ ਮੇਰਾ ਅੱਜ ਦਾ ਦਿਨ ਅਤੇ ਮੇਰਾ ਅੱਜ ਦਾ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਪੇਜ ਨੂੰ ਫੋਲੋ ਜ਼ਰੂਰ।